ਵਾਰਾਣਸੀ ਦੇ ਮਿਰਜ਼ਾ ਮੁਰਾਦ ਤੋਂ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਬਾਈ ਸਾਲਾਂ ਐਮਐਸਸੀ ਸਟੂਡੈਂਟ ਦੀ ਹੋਟਲ ਦੇ ਕਮਰੇ ਵਿੱਚੋਂ ਬਰਾਮਦ ਹੋਈ ਹੈ। ਦੱਸ ਦਈਏ ਕਿ ਇਸ ਦੇ ਆਰੋਪ ਲੱਗੇ ਨੇ ਲੜਕੀ ਦੇ ਪ੍ਰੇਮੀ ਸਾਹਿਬ ਬਿੰਦ ਤੇ। ਪੁਲਿਸ ਨੇ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋ ਸੀਸੀਟੀਵੀ ਦੇ ਜ਼ਰੀਏ ਆਰੋਪੀ ਦੀ ਜੋ ਹੈ ਉਹ ਪਹਿਚਾਣ ਹੋ ਚੁੱਕੀ ਹੈ ਤੇ ਇਸ ਨੂੰ ਪੁਲਿਸ ਨੇ ਹੁਣ ਹਿਰਾਸਤ ਦੇ ਵਿੱਚ ਲੈ ਲਿਆ ਹੈ। ਦੱਸ ਦਈਏ ਕਿ ਦੋਨੋਂ ਪਿਛਲੇ ਇੱਕ ਸਾਲ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸੀ ਤੇ ਲੜਕੇ ਦਾ ਦੋਸ਼ੀ ਦਾ ਇਹ ਕਹਿਣਾ ਹੈ ਕਿ ਲੜਕੀ ਉਸ ਤੇ ਵਿਆਹ ਦਾ ਦਬਾਅ ਪਾ ਰਹੀ ਸੀ ਤੇ ਉਸ ਤੋਂ ਪੈਸਿਆਂ ਦੀ ਮੰਗ ਕਰ ਰਹੀ ਸੀ ਤੇ ਇਸੇ ਦੇ ਚੱਲਦੇ ਉਸਨੇ ਇਸ ਖੌਫਨਾਕ ਘਟਨਾ ਨੂੰ ਅੰਜਾਮ ਦੇ ਦਿੱਤਾ। ਹੋਟਲ ਦੇ ਕਮਰੇ ਵਿੱਚ ਉਸਨੇ ਆਪਣੀ ਪ੍ਰੇਮਿਕਾ ਅਲਕਾ ਨੂੰ, ਦੱਸ ਦਈਏ ਕਿ ਉਸ ਦਾ ਗਲਾ ਵੱਢ ਦਿੱਤਾ ਤੇ ਉਸ ਨੂੰ ਖਤਮ ਕਰ ਦਿੱਤਾ। ਤਾਂ ਪ੍ਰੇਮ ਦਾ ਇੱਕ ਵਾਰ ਮੁੜ ਤੋਂ ਖੌਫਨਾਕ ਰੂਪ, ਇੱਕ ਖੌਫਨਾਕ ਅੰਜਾਮ ਵੇਖਣ ਨੂੰ ਮਿਲਿਆ ਹੈ ਵਾਰਾਣਸੀ ਦੇ ਮਿਰਜ਼ਾ ਮੁਰਾਦ ਤੋਂ, ਜਿੱਥੇ ਬਾਈ ਸਾਲਾਂ ਐਮਐਸਸੀ ਸਟੂਡੈਂਟ ਤਾਂ ਉਸ ਦੇ ਪ੍ਰੇਮੀ ਦੇ ਵੱਲੋਂ ਉਸ ਨੂੰ ਖਤਮ ਕਰ ਦਿੱਤਾ ਹੈ। ਹੋਟਲ ਦੇ ਵਿੱਚ ਦੋਨੋਂ ਜਣੇ ਜਾਂਦੇ ਨੇ। ਦੱਸ ਦਈਏ ਕਿ ਹੋਟਲ ਸਟਾਫ ਦਾ ਇਹ ਕਹਿਣਾ ਹੈ ਕਿ ਉਹ ਅਕਸਰ ਹੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਹੋਟਲ ਦੇ ਵਿੱਚ ਆ ਰਹੇ ਸੀ। ਲੜਕੀ ਕਾਲਜ ਜਾਂਦੀ ਹੈ, ਪਰ ਕਾਲਜ ਜਾਣ ਦਾ ਬਹਾਨਾ ਮਾਰ ਕੇ ਜੋ ਹੈ ਉਹ ਹੋਟਲ ਦੇ ਵਿੱਚ ਆ ਜਾਂਦੀ ਹੈ। ਪਰਿਵਾਰ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ, ਜਿਸ ਤੋਂ ਬਾਅਦ ਲੜਕੇ ਦੇ ਵੱਲੋਂ ਜਦੋਂ ਲੜਕੀ ਵੱਲੋਂ ਉਸ ਤੇ ਦਬਾਅ ਪਾਇਆ ਜਾਂਦਾ ਹੈ ਵਿਆਹ ਦਾ, ਤਾਂ ਲੜਕਾ ਇਸ ਖੌਫਨਾਕ ਘਟਨਾ ਨੂੰ ਅੰਜਾਮ ਦੇ ਦਿੰਦਾ ਹੈ। ਉੱਥੇ ਹੀ ਪੁਲਿਸ ਨੇ, ਦੱਸ ਦਈਏ ਕਿ ਸੀਸੀਟੀਵੀ ਖੰਗਾਲੇ ਸੀ, ਜਿਸ ਤੋਂ ਬਾਅਦ ਆਰੋਪੀ ਦੀ ਨਾਕਾਬੰਦੀ ਦੌਰਾਨ ਉਸ ਦੀ ਗ੍ਰਿਫਤਾਰੀ ਜੋ ਹੈ ਪੁਲਿਸ ਨੇ ਕੀਤੀ। ਪਰਿਵਾਰ ਨੂੰ ਜਦੋਂ ਇਸ ਘਟਨਾ ਦਾ ਪਤਾ ਚੱਲਦਾ ਹੈ ਤਾਂ ਲੜਕੀ ਦੇ ਪਰਿਵਾਰ ਵੱਲੋਂ ਹਾਈਵੇ ਜੋ ਹੈ ਉਹ ਜਾਮ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਪੁਲਿਸ ਵੱਲੋਂ ਬਾਅਦ ਵਿੱਚ ਜਾ ਕੇ ਸ਼ਾਂਤੀ ਦਾ ਮਾਹੌਲ ਜੋ ਹੈ ਉਹ ਬਣਾਇਆ ਜਾਂਦਾ ਹੈ। ਤਾਂ ਵਾਰਾਣਸੀ ਦੇ ਮਿਰਜ਼ਾ ਮੁਰਾਦ ਤੋਂ ਇੱਕ ਖੌਫਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਬਾਈ ਸਾਲਾ ਐਮਐਸਸੀ ਸਟੂਡੈਂਟ ਨੂੰ ਉਸੇ ਦੇ ਪ੍ਰੇਮੀ ਦੇ ਵੱਲੋਂ, ਦੱਸਦੀ ਹੈ ਕਿ ਉਸਨੇ ਉਸ ਨੂੰ ਖਤਮ ਕਰ ਦਿੱਤਾ। ਹੋਟਲ ਦੇ ਕਮਰੇ ਵਿੱਚੋਂ ਕੰਬਲ ਦੇ ਵਿੱਚ ਉਸ ਦੀ ਲਾਸ਼ ਸੀ ਉਹ ਲਪੇਟੀ ਹੋਈ ਮਿਲਦੀ ਹੈ। ਹਾਲਾਂਕਿ ਹੋਟਲ ਸਟਾਫ ਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਹੋਟਲ ਦੇ ਕਮਰੇ ਵਿੱਚੋਂ ਜਦੋਂ ਬਦਬੂ ਆਉਣੀ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਹੋਟਲ ਸਟਾਫ ਕਮਰਾ ਖੋਲਦਾ ਹੈ ਤੇ ਅੰਦਰੋਂ ਅਲਕਾ ਦੀ, ਬਾਈ ਸਾਲਾ ਐਮਐਸਸੀ ਸਟੂਡੈਂਟ ਦੀ ਕੰਬਲ ਦੇ ਵਿੱਚ ਲਪੇਟੀ ਹੋਈ ਮਿਲਦੀ ਹੈ। ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਬਾਅਦ ਵਿੱਚ ਜਾ ਕੇ ਪਤਾ ਚੱਲਦਾ ਹੈ ਕਿ ਉਸੇ ਦੇ ਹੀ ਪ੍ਰੇਮੀ ਨੇ ਉਸ ਨੂੰ ਖਤਮ ਕਰ ਦਿੱਤਾ, ਗਲਾ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਦੱਸ ਦਈਏ ਕਿ ਆਰੋਪੀ ਜੋ ਹੈ ਉਹ ਉਹ ਵੀ ਮਿਰਜ਼ਾ ਮੁਰਾਦ ਦਾ ਹੀ ਰਹਿਣ ਵਾਲਾ ਹੈ, ਲੜਕੀ ਵੀ ਮਿਰਜ਼ਾ ਮੁਰਾਦ ਦੇ ਹੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਲੜਕਾ ਗੁਜਰਾਤ ਦੇ ਵਿੱਚ ਇੱਕ ਟੈਕਸਟਾਈਲ ਫੈਕਟਰੀ ਦੇ ਵਿੱਚ, ਦੱਸ ਦਈਏ ਕਿ ਕੰਮ ਕਰਦਾ ਹੈ, ਪਰ ਪ੍ਰੇਮਿਕਾ ਦੇ ਵੱਲੋਂ ਜਦੋਂ ਉਸ ਤੇ ਵਿਆਹ ਦਾ ਦਬਾਅ ਬਣਾਇਆ ਜਾਂਦਾ ਹੈ ਤਾਂ ਉਹ ਇਸ ਖੌਫਨਾਕ ਰੂਪ ਜੋ ਹੈ ਉਤਾਰ ਲੈਂਦਾ ਹੈ ਤੇ ਇਸ ਖਤਰਨਾਕ ਤਰੀਕੇ ਦੇ ਨਾਲ ਆਪਣੀ ਪ੍ਰੇਮਿਕਾ ਦਾ ਜੋ ਹੈ ਉਸ ਨੂੰ ਖਤਮ ਕਰ ਦਿੰਦਾ ਹੈ।